ਇਨਫੋਰਮੇਸ਼ਨ ਰੇਟ ਪੁਲਿਸ ਅਮਰਸਰ ਵੱਲੋਂ ਨਸ਼ਿਆਂ ਦੇ ਵਿਰੁੱਧ ਚੱਲੀ ਮੁਹਿੰਮ ਦੇ ਤਹਿਤ ਸ਼੍ਰੀ ਦਰਪਨਾਲੂ ਵਾਲੀ ਆਈਪੀਐਸ ਇਹਨਾਂ ਵੱਲੋਂ ਇਨਫੋਰਮੇਸ਼ਨ ਦੇ ਆਧਾਰ ਤੇ ਪਿੱਛੇ ਇੱਕ ਲੇਡੀ ਦਲਜੀਤ ਕੌਰ ਉਸ ਨੂੰ ਅਰੈਸਟ ਕੀਤਾ ਸੀ ਜੀਤੋਂ 50 ਗ੍ਰਾਮ ਆ ਜਿਹੜੀ ਹਿਰੋਇਨ ਬਰਾਮਦ ਹੋਈ ਸੀ ਉਹਦੇ ਫਰਦਰ ਲਿੰਕਸ ਦੇ ਵਿੱਚ ਇੱਕ ਹੋਰ ਵਿਅਕਤੀ ਅਰਸ਼ਦੀਪ ਸਿੰਘ ਗ੍ਰਿਫਤਾਰ ਕੀਤਾ ਉਸ ਅਰਸ਼ਦੀਪ ਦੀ ਫਰਦਰ ਸਾਇੰਟੀਫਿਕਲੀ ਉਹਦੇ ਲਿੰਕਸ ਨੂੰ ਅਸੀਂ ਡਿਵੈਲਪ ਕਰਦੇ ਹੋਏ ਇਹ ਗੱਲ ਨਵੀਂ ਪਤਾ ਲੱਗੀ ਕਿ ਇਹਨਾਂ ਦਾ گاਾਂ ਇੱਕ ਪਿੱਛੇ ਹੋਰ ਗੁਰਵਖਸ਼ ਲਾਲਾ ਵਾਸੀ ਸ਼ਾਟਾ ਇਹ ਤਿੰਨੇ ਜਿਹੜੇ ਹੈਗੇ ਨੇ ਸ਼ਾਟਾ ਦੇ ਵਾਸੀ ਨੇ ਉਹ ਗੁਰਵਖਸ਼ ਲਾਲਾ ਜਿਹੜਾ ਇਹਨਾਂ ਦਾ ਕਿੰਗਪਿੰਨ ਨਿਕਲਿਆ ਜੋ ਕਿ ਪਾਰ ਪਾਕਿਸਤਾਨ ਦੇ ਵਿੱਚ ਵੀ ਕੰਟੈਕਟ ਰੱਖਦਾ ਉਤੋਂ ਉਹ ਹੀਰੋਇਨ ਆਇਸ ਜਿਹਨੂੰ ਮੈਟਾਫੀਥਾਮਾਈਨ ਕਹਿੰਦੇ ਨੇ ਉਹ ਲਿਆ ਕੇ ਇਧਰ ਸਪਲਾਈ ਕਰਦਾ ਉਸ ਲੜੀ ਦੇ ਤਹਿਤ ਸ੍ਰੀਦਰਪਨਾਲੂ ਵਾਲੀਆ ਜੀ ਦੀ ਨਿਗਰਾਨੀ ਹੇਠ ਸਾਡੀ ਪੁਲਿਸ ਪਾਰਟੀ ਨੇ 1 ਕਿਲੋ ਆਈਸ 2 ਕਿਲੋ ਹੀਰੋਇਨ ਤੇ 520 ਗ੍ਰਾਮ ਪ੍ਰਕਰਸਰ ਜਿਹੜਾ ਕਿ ਸੁਡੋਫੈਡਰੀਨ ਦਾ ਹੁੰਦਾ ਕੈਮੀਕਲ ਹੁੰਦਾ ਉਹ ਜਿਹੜਾ ਰਿਕਵਰ ਕੀਤਾ ਉਹ ਰਿਕਵਰ ਕਰਕੇ ਇਹ ਜਿਹੜਾ ਇੱਕ ਵੱਡਾ ਜਿਹੜਾ ਨਸ਼ਿਆਂ ਦੇ ਜਿਹੜਾ ਰੈਕਟ ਸੀਗਾ ਉਹਨੂੰ ਅਸੀਂ ਬਸਟ ਕੀਤਾ ਇਹ ਜਿਹੜੀ ਆਇਸ ਹੁੰਦੀ ਆ ਇਹ ਹੀਰੋਇਨ ਦੇ ਨਾਲੋਂ ਵੱਧ ਐਡਿਕਟਿਵ ਹੁੰਦੀ ਆ ਕਿਉਂਕਿ ਅਕਸਰ ਹੁਣ ਅਫਗਾਨਿਸਤਾਨ ਦੇ ਵਿੱਚ ਓਪੀਐਮ ਦੀ ਜਿਹੜੀ ਆ ਖੇਤੀ ਆ ਉਹਨੂੰ ਬੈਨ ਕੀਤਾ ਉਹਦੀ ਲਿਮਟਿਡ ਪ੍ਰੋਡਕਸ਼ਨ ਹੁੰਦੀ ਆ ਉਸ ਵਜ੍ਹਾ ਕਾਰਨ ਕਰਕੇ ਇਹ ਜਿਹੜੇ ਕੈਮੀਕਲ ਪ੍ਰੋਡਕਟਸ ਤੋਂ ਤਿਆਰ ਕਰਕੇ ਇਹਦੀ ਆਇਸ ਬਣਾਉਂਦੇ ਨੇ ਤੇ ਉਹ ਆਇਸ ਇਹਦੇ ਸਪਲਾਈ ਕਰਦੇ ਨੇ ਇਸ ਤਰ੍ਹਾਂ ਇਹ 1 ਕਿਲੋ ਆਇਸ ਤੇ 2 ਕਿਲੋ ਹੀਰੋਇਨ ਫੜ ਕੇ ਇਹ ਤਿੰਨੇ ਜਿਹੜੇ ਦੋਸ਼ੀ ਆ ਇਹਨਾਂ ਨੂੰ ਫੜ ਕੇ ਇਨਾ ਵਿਰੋਧ ਥਾਣਾ ਸ਼ਰਟਾ ਦੇ ਵਿੱਚ ਇਹ ਜਿਹੜੀ ਕਾਰਵਾਈ ਅਮਲ ਵਿੱਚ ਲੈਂਦੀ ਆ ਕਿੰਨਾ ਮਹਿੰਗਾ ਨਸ਼ਾ ਜਿਹੜਾ ਕਿੰਨਾ ਨਸਖਲਾ ਨਸ਼ਾ ਸਰ ਆਈਸ ਨਸ਼ਾ ਇਹ ਮਹਿੰਗਾ ਅਸੀਂ ਇਹਦਾ ਮੋਲ ਵਰਕਆਊਟ ਨਹੀਂ ਕਰਦੇ ਬਟ ਕੰਪੈਰੀਟਿਵਲੀ ਇਹ ਕਿਉਂਕਿ ਕੈਮੀਕਲ ਹੈਗਾ ਇਹ ਆਮ ਫਾਰਮਾ ਜਿਹੜੀ ਜਿਹੜੀਆਂ ਫੈਕਟਰੀਆਂ ਦੇ ਵਿੱਚ ਪ੍ਰੋਡਿਊਸ ਹੋ ਜਾਂਦਾ ਇਹ ਈਜ਼ੀਲੀ ਅਵੇਲੇਬਲ ਆ ਤੇ ਕੰਪੈਰੀਟਿਵਲੀ ਸਸਤਾ ਇੱਕ ਜਿਹੜੀ 500 ਗ੍ਰਾਮ ਪੋਚ ਤੁਸੀਂ ਬੜਾ ਜਿਹੜਾ ਨਸ਼ੇ ਦੀ ਜੈਨਟਲ ਦੱਸਦਾ ਕੈਮੀਕਲ ਬਤੰਦਾ ਉਹ ਕੀ ਹੈ ਸਰ ਉਹ ਉਹਨੂੰ ਉਹ ਸੁਡੋਫੈਡਰੀਨ ਹੁੰਦੀ ਆ ਉਹ ਉਹ ਫਾਰਮਾ ਦੇ ਵਿੱਚ ਕੰਮ ਆਉਂਦੀ ਆ ਉਦੋਂ ਮੈਡੀਸਿਨਸ ਤਿਆਰ ਹੁੰਦੀਆਂ ਨੇ ਉਹ ਕੈਮੀਕਲ ਆ ਇੱਕ ਉਸ ਕੈਮੀਕਲ ਤੋਂ ਇਹ ਜਿਹੜੀ ਆਈਸਾ ਜਿਹਨੂੰ ਮੈਥੈਫੈਟਾਮਾਈਨ ਕਹਿੰਦੇ ਨੇ ਉਹ ਤਿਆਰ ਕੀਤੀ ਜਾਂਦੀ ਆ ਇਹਨਾਂ ਨੂੰ ਪੜਨ ਵਿੱਚ ਕਿੰਨੀ ਕੀ ਦਿੱਕਤ ਹੈ ਕਿਸ ਤਰੀਕੇ ਨਾਲ ਇਹਨਾਂ ਨੂੰ ਕਾਬੂ ਕੀਤਾ ਜਾਂਦਾ ਕਿੱਥੋਂ ਕਾਬੂ ਕੀਤਾ ਜਾਂਦਾ ਇਹ ਤੁਸੀਂ ਵਾਰ-ਵਾਰ ਕਹਿੰਦੇ ਹੋ ਵੀ ਅਸੀਂ ਤੁਸੀਂ ਵੀ ਅਸੀਂ ਸ਼ਾਇਦ ਕਹਿ ਦਿੰਦੇ ਆ ਵੀ ਇਨਵੈਸਟੀਗੇਸ਼ਨ ਦਾ ਪਾਰਟ ਆ ਇਹ ਜਿਹੜੀ origianlly ਜਿਹੜੀ ਅਸੀਂ ਉਹ ਲੇਡੀ ਜਿਹੜੀ ਫੜੀ ਸੀਗੀ ਦਲਜੀਤ ਕੌਰ ਉਦੋਂ 50 ਗ੍ਰਾਮ ਖੜੀ ਸੀ ਇਹ ਉਹਦੇ ਬੈਕਵਰਡ ਲਿੰਕੇਜ ਟੈਕਨੀਕਲ ਲਿੰਕੇਜ ਦੇ ਫੋਰੈਂਸਿਕ ਅਨਾਲਿਸਿਸ ਫੋਨ ਦਾ ਪੁੱਛ ਕਿਸ ਦਾ ਉਹਦੇ ਆਧਾਰ ਤੇ ਅੱਗੇ ਜਾ ਕੇ ਉਸੇ ਕੰਟੀਨਿਊਸ਼ਨ ਦੇ ਵਿੱਚ ਅਸੀਂ ਇਹ ਜਿਹੜੀ ਸਾਰੀ ਰਿਕਵਰੀ ਕੀਤੀ ਆ ਸਰ ਪਹਿਲਾਂ ਵੀ ਮਾਮਲੇ ਦਰਜਾ ਕੀ ਨੇ ਤੁਸੀਂ ਹਾਂਜੀ ਪਹਿਲਾਂ ਜਿਹੜਾ ਅਰਸ਼ਦੀਪਾ ਉਹ ਤੇ ਇੱਕ ਮੁਕਦਮਾ ਦਰਜਾ ਕਮਰਸ਼ੀਅਲ ਕੁਆਂਟੀਟੀ ਦਾ ਜਿਹੜਾ ਗੁਰਵਖਸ਼ ਲਾਲਾ ਜਿਹੜਾ ਮੇਨ ਆ ਇਹ ਤੇ ਕਈ ਮਰਡਰ ਦੇ ਵੀ ਆ ਐਨਡੀਪੀਐਸ ਦੇ ਪਰਚੇ ਵੀ ਆ ਇਹਦੋਂ ਸਿਕਡਾਂ ਬੀੜੀਆਂ ਦੇ ਪੈਕਟ ਵੀ ਮਿਲੇ ਨੇ ਇਹ ਵੱਖ-ਵੱਖ ਜੇਲ੍ਹਾਂ ਦੇ ਵਿੱਚ ਰਿਹਾ ਗੁਰਦਾਸਪੁਰ ਵੀ ਰਿਹਾ ਅੰਮ੍ਰਿਤਸਰ ਵੀ ਰਿਹਾ ਇਹ ਫੈਂਕੇ ਲਾ ਕੇ ਉਹ ਸਾਬ ਦੇ ਜਿਹੜੇ ਸਾਥੀ ਆ ਜੇਲ੍ਹ ਦੇ ਜਾਂ ਪੈਸੇ ਕਮਾਉਣ ਦੇ ਪਰਪਸ ਨਾਲ ਬਾਹਰੋਂ ਉਹ ਜਿਹੜੇ ਨਸ਼ੇ ਆ ਜਿਹੜੇ ਭਾਵੇਂ ਬੀੜੀਆਂ ਸਿਕਦਾ ਉਹ ਵੀ ਜੇਲ੍ਹ ਦੇ ਵਿੱਚ ਸਪਲਾਈ ਕਰਦਾ ਉਹ ਵੀ ਇਹਦੇ ਕੋਲੋਂ ਰਿਕਵਰ ਹੋਏ ਨੇ ਸਰ ਜੀ ਲਾਲਾ ਦਿੱਕਤਰ ਹੋਏ ਨੇ ਤੇ ਜੀਤ ਪਹਿਲਾਂ ਦੀ ਗ੍ਰਿਫਤਾਰ ਦਲਜੀਤ ਪਹਿਲਾਂ ਦੀ ਗ੍ਰਿਫਤਾਰ ਹੋਈ ਆ ਜਿਹੜੇ ਅਰਸ਼ ਤੇ ਲਾਲਾ ਇਹ 17 ਤਰੀਕ ਦੇ ਗ੍ਰਿਫਤਾਰ ਹੋਏ ਨੇ ਸਰ ਜੀ ਦਾ ਸੈਕੂਲਰ ਫਾਊਂਡਰ ਅਗਿਆਰ ਅਦਰ ਫਾਰਮਾ ਦੇ ਵਿੱਚ ਉੱਥੋਂ ਹੀ ਜਿਹੜੇ ਸਪਲਾਈ ਦੇ ਕਿਉਂ ਖੁੱਲ੍ਹੇ ਆਮ ਲੋਕਾਂ ਨੂੰ ਕਿਉਂ ਦੇ ਦਿੰਦੇ ਜਦੋਂ ਪਤਾ ਨਹੀਂ ਕੈਮੀਕਲ ਜਿਹੜਾ ਕਿੰਨਾ ਹਾਨੀ ਦਾ ਇਹ ਫੈਕਟਰੀ ਤੋਂ ਲੈਂਦੇ ਆ ਜੀ ਇਹ ਜਿਹੜਾ ਇਹ ਜਿਹੜਾ ਇਸ ਕੇਸ ਦੇ ਵਿੱਚ ਆ ਇਹ ਅਸੀਂ ਨਹੀਂ ਇਹ ਪਾਕਿਸਤਾਨ ਦੇ ਵਿੱਚੋਂ ਫੈਕਟਰੀਆਂ ਤੋਂ ਲੈ ਕੇ ਇਹ ਉਧਰੋਂ ਤਿਆਰ ਕਰਕੇ ਉਹਨਾਂ ਨੇ ਇੱਧਰ ਸਪਲਾਈ ਕੀਤਾ ਇਹ ਆਪਣਾ ਇੰਡੀਆ ਜਾਂ ਇਧੋਂ ਪੰਜਾਬ ਦਾ ਨਹੀਂ ਹੈਗਾ ਜਿਹੜਾ ਇਹ ਦੇ ਵਿੱਚ ਆ ਇਹ ਫੈਕਟਰੀ ਦਾ ਕੈਮੀਕਲ ਹੈਗਾ ਇਹ ਸਟੋਰਾਂ ਤੋਂ ਨਹੀਂ ਮਿਲਦਾ ਇਹ ਜਿਹੜਾ ਵੀ ਜਿਹੜਾ ਵੀ ਲੈਂਦਾਗਾ ਇਹ ਉਸ ਤਰੀਕੇ ਨਾਲ ਉਹਨਾਂ ਨੇ ਡਾਇਰੈਕਟਲੀ ਕਿਸੇ ਨਾ ਕਿਸੇ ਤਰੀਕੇ ਨਾਲ ਪਹੁੰਚ ਕਰਕੇ ਪਰੰਤੂ ਇਹ ਸਾਡਾ ਨਹੀਂ ਹੈ ਇਹ ਪਾਕਿਸਤਾਨ ਦਾ ਬਾਹਰ ਬਾਹਰੋਂ ਸਪਲਾਈ ਹੋਇਆ ਸਾਰਾ ਇਹ ਉਧਰੋਂ ਲੈ ਕੇ ਉਧਰ ਤਿਆਰ ਕੀਤਾ ਇਸ ਦਾ ਇਹ ਨੈਟਵਰਕ ਹੈਗਾ ਆਪਣਾ ਤਿੰਨ ਜਣੇ ਫੜੇਗੇ ਲੱਗਦਾ ਪੰਜਾਬ ਚ ਹੋਰ ਵੀ ਕੁੱਝ ਲੋਕ ਸਾਹਮਣੇ ਆ ਸਕਦੇ ਜਿਹੜਾ ਆਇਸ ਦਾ ਇਹ ਜਿਹੜਾ ਗੰਦਾ ਵਪਾਰ ਇਹ ਦਾ ਕਰਦੇ ਹੁਣ ਥੋੜਾ ਜਿਹਾ ਹੀਰੋਇਨ ਦੀ ਕਟੌਤੀ ਤੋਂ ਬਾਅਦ ਥੋੜਾ ਜਿਹਾ ਹੀਰੋਇਨ ਦੇ ਨਾਲ ਨਾਲ ਇਹ ਜਿਹੜੀ ਚੀਜ਼ ਆ ਇਹ ਜਿਹੜੀ ਆ ਆਇਸਾ ਇਹਦੀ ਸਪਲਾਈ ਥੋੜੀ ਜਿਹੀ ਵੱਧ ਹੋਣ ਲੱਗ ਗਈ ਆ ਇਹਦਾ ਇੱਕ ਨੁਕਸਾਨ ਇਹ ਹੈ ਹੀਰੋਇਨ ਦੇ ਨਾਲੋਂ ਇਹ ਇੱਕ ਵਾਰ ਹੀ ਲਓ ਤੇ ਐਡਿਕਟਿਵ ਹੋ ਜਾਂਦਾ ਇਹ ਜਿਆਦਾ ਐਡਿਕਟਿਵ ਹੈਗਾ ਜਿਹੜਾ ਬੰਦਾ ਲੈ ਲੂਗਾ ਮੁੜ ਕੇ ਦੇ ਬਿਨਾ ਰਹਿ ਨਹੀਂ ਸਕਦਾ ਹੀਰੋਇਨ ਦੀ ਕੰਪੈਰੀਟਿਵਲੀ ਜਿਹੜੀ ਐਡਿਕਟਿਵਨੈਸ ਹੈ ਇਹਦੇ ਨਾਲੋਂ ਘੱਟ ਆ ਇਹ ਸਰ 2020 ਤੋਂ ਨਾਲਾ ਜਿਹਨਾਂ ਦਾ ਮਤਲਬ ਜੇਨ ਤੋਂ ਬਾਹਰ ਹੈ ਕਿ ਉਦੋਂ ਵੀ ਕਹ ਗਿਆ ਕੰਵਰਟ ਕਰੇ 20 ਦੇ ਬਾਹਰ ਇਹ ਮਾਰਚ 24 ਜਬ ਬਾਹਰ ਆਇਆ ਅੱਛਾ ਇਹ 20 ਦੇ ਵਿੱਚ ਤਾਂ ਅੰਦਰ ਗਿਆ ਸੀ ਉਸ ਤੋਂ ਬਾਅਦ ਇਹਦੇ ਕਈ ਕਈ ਪਰਚੇ ਨਹੀਂ ਕੋਈ ਮਰਡਰ ਦੇ ਵੀ ਨਹੀਂ ਹੋਰ ਵੀ ਨਹੀਂ ਇਹ ਮਾਰਚ 24 ਦੇ ਵਿੱਚ ਬਾਹਰ ਆਇਆ ਸੀ। ਸਰ ਇਹ ਰਿਪੋਰਟ ਕਿੱਥੋਂ ਦਿੱਤੀ ਹੈ? ਠੀਕ ਹੈ। ਛਾਟੇ ਤੋਂ ਨਹੀਂ ਛਾਟੇ ਤੋਂ। ਸਰ ਇਹ ਆਪਲੇ ਕਿਉਂ ਤੁਸੀਂ ਕਿ ਗਾੜੀ ਗਾਹ ਕਿਸ ਕੋਲ ਰੱਖਿਆ ਐਸੀ ਬੰਦਾ ਗਾੜੀ ਜਿਹੜਾ ਸਪਲਾਈ ਇਹਨਾਂ ਨੂੰ ਕਾਪਦਾ ਸਿਰੇ ਗਾੜੀ ਗਾਹ ਫੇਜਦੇ। ਦੋਵੇਂ ਇਹ ਇਹ ਦੋਨੇ ਆਪ ਹੀ ਆ ਜਿਹੜੇ ਇਹਦਾ ਕਿਉਂਕਿ ਗਰਵਕਸਲ ਵਾਲੇ ਦਾ ਪਾਕਿਸਤਾਨ 'ਚ ਕੰਟੈਕਟ ਸੀਗਾ ਉਧਰੇ ਉਹਦੇ ਉਹਦੇ ਕੰਟੈਕਟ ਦੇ ਆਧਾਰ 'ਤੇ ਇਹ ਆਪ ਹੀ ਉਥੋਂ ਗਾ ਲੈ ਕੇ ਆਉਂਦੇ ਸੀ। ਹੋਰ ਕੁਝ ਇਨਵਿਸਟੀਗੇਸ਼ਨ ਤਾਂ ਅਸੀਂ ਕਰ ਰਹੇ ਹਾਂ ਫਰਦਰ ਇਹਨੂੰ ਐਕਸਪਲੋਰ ਕਰ ਰਹੇ ਹਾਂ। ਜਿਹੜੇ ਵੀ ਬੰਦੇ ਹੋਣਗੇ ਇਹਨਾਂ ਨੂੰ ਕਾਬੂ ਕਰਾਂਗੇ ਸਰ ਜਿਸ ਤਰ੍ਹਾਂ ਇਹਨਾਂ ਕੋਲੋਂ ਮੋਬਾਈਲ ਫੋਨ ਬਰਾਮਦ ਹੋਇਆ ਹੈ ਨਾ ਕਿ ਉਹਦੇ ਲਿੰਕ ਤੇ ਨਾਲ ਹੀ ਪਤਾ ਲੱਗ ਸਕਦਾ ਕਿ ਇਹਦੇ ਨਾਲ ਗੱਲਬਾਤ ਇਹਨਾਂ ਦੀ ਹੁੰਦੀ ਹੈ ਹਾਂਜੀ ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਆ ਅਸੀਂ ਟੈਕਨੀਕਲੀ ਫੋਰੈਂਸਿਕਲੀ ਸਾਰੀਆਂ ਚੀਜ਼ਾਂ ਨੂੰ ਅਸੀਂ ਪ੍ਰੋਗਰੈਸਿਵਲੀ ਕਰ ਰਹੇ ਹਾਂ ਉਹ ਚ ਪਤਾ ਲੱਗਾ ਵੀ ਇਹਨਾਂ ਨੇ ਨੈਟਵਰਕ ਜਿਹੜੇ ਪਾਕਿਸਤਾਨ ਨਾਲ ਸੰਬੰਧ ਰੱਖਦੇ ਜਦੋਂ ਕੰਗਾ ਲੱਗਾ ਫੋਨ ਨੂੰ ਹਾਂਜੀ ਹੈਗੇ ਆ ਐ ਸਾਡੇ ਕੋਲ ਨੰਬਰ ਹੈ ਕੰਟੈਕਟ ਹੈ ਸਰ ਠੀਕ ਹੈ ਸਰ ਇਹ ਲੋਕ ਕਿੱਦਾਂ ਫੋਨ ਚੁੱਕ ਲਿਆ ਕਿੱਦਾਂ ਵਰਤ ਲੈਂਦੇ ਹਾਂਜੀ ਇੰਨੀਆਂ ਕੂਫੀਆ ਹਰ ਦੁਨੀਆ ਮਿੱਤਾਂ ਦੂਸਰੇ ਜਿੱਦਾਂ ਪਾਕਿਸਤਾਨ ਦੇ ਨਾਲ ਗੱਲ ਕਿੱ사 ਕਰਦੇ ਨੇ ਫੋਨ ਤਾਂ ਕਮਿਊਨੀਕੇਸ਼ਨ ਫ੍ਰੀ ਆ ਕੋਈ ਵੀ ਕਿੱਦੀ ਵੀ ਗੱਲ ਕਰ ਸਕਦਾ ਪਰ ਤੁਸੀਂ ਸਾਈਬਰ ਸੈੱਲ ਦਾ ਬਹੁਤ ਮੇਨ ਸਾਈਬਰ ਸੈੱਲ ਤਾਂ ਆਉਣਗੇ ਤੁਸੀਂ ਕੋਈ ਵੀ ਫੋਨ ਨਾਲ ਕਿੱਦੇ ਵੀ ਕੰਟਰੀ ਚ ਗੱਲ ਕਰਨੇ ਤੁਹਾਨੂੰ ਆਜ਼ਾਦੀ ਹੈ ਕਰ ਸਕਦੇ ਹੋ ਗੱਲ ਇੰਨੇ ਇੰਨੇ ਜਿਹੜੇ ਸੌਫਟਵੇਅਰ ਆ ਇੰਨੇ ਉਹ ਹੈ ਦੇ WhatsApp ਹੈਗੇ ਆ ਐਪਸ ਹੈਗੇ ਆ ਉਥੇ ਕਿਸੇ ਦੀ ਵੀ ਕੋਈ ਵੀ ਗੱਲ ਗੱਲ ਕਰ ਸਕਦਾ ਥੋੜਾ ਟੈਕਨੋਲੋਜੀ ਡਿਵੈਲਪ ਹੋਣ ਦੇ ਨਾਲ ਇਸ ਕ੍ਰਾਈਮਨਲ ਲੋਕਾਂ ਨੂੰ ਥੋੜੀ ਜਿਹੀ ਹੈਲਪ ਮਿਲੀ ਆ ਜਿਹੜੇ ਕਿ ਐਵੇਂ ਫ੍ਰੀਲੀ ਇੱਕ ਦੂਜੇ ਨਾਲ ਕੰਟੈਕਟ ਕਰਕੇ ਤੇ ਇਸ ਕੰਮ ਨੂੰ ਉਹ ਸੌਖਾ ਕਰ ਲੈਂਦੇ ਨੇ ਵੀਰੋਂ ਤੋਂ ਬਾਅਦ ਦਾ ਵੱਡਾ ਸੰਕਟ ਨਹੀਂ ਜਿਹੜਾ ਸਭ ਤੁਸੀਂ ਆ ਨਾ ਲੈ ਆਜਦਾ ਕਿ ਬੜੀ ਖਤਰਨਾਕ ਹੈ ਕਿਰ ਵੱਡਾ ਸੰਕਟ ਨਹੀਂ ਹੈਗਾ ਕਿ ਪੰਜਾਬ ਆ ਨੂੰ ਚੈਨ ਦੀਆਂ ਜਾਨਾਂ ਜਿਹੜਾ ਵਾਹ ਡੈਫੀਨਿਟਲੀ ਚੈਲੰਜਸ ਦਾ ਹਰ ਚੀਜ਼ ਦੇ ਹੈਗੇ ਨੇ ਹੈਗੇ ਨੇ ਦੈਟ ਇਜ਼ ਦੇ ਸਰ ਹੋਟਲ ਮਾਮਲੇ ਕੋਈ ਹੋਰ ਅਪਡੇਟ ਆਈ ਸਾਹਬ ਨੇ ਇਹ ਰੇਟ ਕੀਤੀ ਸੀ ਕਿ ਰੋਲ ਸ਼ਰਟਨ ਦੇ ਵਿੱਚ ਕੋਈ ਹੋਰ ਆਸਪਾਸ ਹੋ ਰਿਹਾ ਨਹੀਂ ਉਹ ਉਹ ਜਿਹੜੀ ਦੋ ਜ਼ਖਮੀ ਹੋਈਆਂ ਸੀ ਤਿੰਨ ਮਿਲ ਗਈਆਂ ਸੀ ਫੜੀਆਂ ਗਿਆ ਸੀ ਉਹਨਾਂ ਦੇ ਚਾਰ ਦੇ ਸਾਨੂੰ ਫੋਰਨ ਦੇ ਪਾਸਪੋਰਟ ਆ ਜਿਹੜੇ ਮਿਲਗੇ ਸੀ। ਹਾਂ। ਤਾਂ ਸਰ ਇੱਕ ਕੱਲ ਵੀਡੀਓ ਕਾਫੀ ਟੈਂਟਿਜੀ ਨਾਲ ਬਾਹਰਲ ਹੋ ਰਹੀਆਂ ਵੱਲੇ ਥਾਣੇ ਦੇ ਮਿਲ ਕੋ ਨਾਲ ਹਾਤਾ ਉਹਦੇ ਵਿੱਚ ਦਿਖਾਈ ਦੇ ਰਿਹਾ ਮਲਾਜਮ ਜਿਹੜੇ ਬੈਠੇ ਹੋਏ ਨੇ ਕੀ ਹੈ ਜੀ ਵੀਡੀਓ ਦਾ ਸੱਚ? ਉਹ ਪੁਰਾਣੀ ਵੀਡੀਓ ਹੈ ਜੀ। ਉਹ ਮੌਜੂਦਾ ਵੀਡੀਓ ਨਹੀਂ ਹੈਗੀ। ਉਹ ਪੁਰਾਣੀ ਆ ਵਾਰ-ਵਾਰ ਕੋਈ ਸ਼ਰਾਰਤ ਦੇ ਤੌਰ ਤੇ ਐਵੇਂ ਕੋਈ ਪੁਲਿਸ ਨੂੰ ਗੁੰਮਰਾਹ ਕਰਨ ਦੇ ਤੇ ਨੰਬਰ ਦੋ ਉਹਦੇ 'ਚ ਜੋ ਉਹ ਲੈਜ ਕਰ ਰਹੇ ਨੇ ਵੀ ਉਹ ਵਰਦੀ ਦੇ ਵਿੱਚ ਨਸ਼ਾ ਪੀ ਰਹੇ ਨੇ। ਉਹਦੇ 'ਚ ਸਾਹਮਣੇ ਕੋਈ ਨਸ਼ਾ ਵੀ ਜ਼ਰਾ ਤੌਰ ਤੇ ਨਜ਼ਰ ਨਹੀਂ ਆਉਂਦਾ। ਉਹ ਬਾਹਰ ਦੇ ਡਿਸਟ੍ਰਿਕਟ ਦੇ ਕੋ ਬਾਹਰ ਦੇ ਕਰਮਚਾਰੀ ਨੇ ਜਾਂਦਿਆਂ ਦੇ ਕਿਤੇ ਖਾਣਾ ਖਾ ਰਹੇ ਸੀਗੇ ਤੇ ਇਹ ਨਾਰਮਲੀ ਇੱਕ ਸੁਭਾਜਾ ਹੈਗਾ ਕਿ ਹਰ ਚੀਜ਼ ਨੂੰ ਐਕਸਪਲੋਇਟ ਕਰਕੇ ਹਮੇਸ਼ਾ ਹੀ ਮਤਲਬ ਭਾਵੇਂ ਕਿਸੇ ਨੂੰ ਵੀ ਐਡਮਿਨਿਸਟ੍ਰੇਸ਼ਨ ਨੂੰ ਪੁਲਿਸ ਨੂੰ ਇੱਕ ਤਰੀਕਾ ਬਦਨਾਮ ਕਰਨ ਦਾ ਗਏ ਦਾ ਕੰਮ ਹੀ ਇਹ ਹੁੰਦਾ ਅਈ ਜੀ ਵੀਡੀਓ ਪਾ ਦੀਏ ਵਾਰ-ਵਾਰ ਪਾ ਦੀਏ ਇਸੇ ਤਰ੍ਹਾਂ ਕੁਝ ਨਸ਼ਿਆਂ ਦੀਆਂ ਹੈਗੀਆਂ ਇੱਥੇ ਕੋਈ ਕਹਿੰਦੇ ਲੜਕੀਆਂ ਜਾਂ ਹੋਰ ਆ ਉਹ ਅਸੀਂ ਕਈ ਵੈਰੀਫਾਈ ਕੀਤੀਆਂ ਉਹ ਪੁਰਾਣੀਆਂ ਵੀਡੀਓਜ਼ ਹੀ ਆ ਬਾਰਾ ਰਿਪੀਟਡਲੀ ਆਪਦੇ ਆਪ ਨੂੰ ਮਤਲਬ ਫੇਮ ਦੇ ਵਿੱਚ ਆਉਣ ਲਈ ਉਹ ਨਾਰਮਲੀ ਇਦਾਂ ਦਾ ਕੰਮ ਕਰ ਦਿੰਦੇ ਨੇ ਮੁਲਾਜ਼ਮ ਨੰਬਰ ਸਰਦੇ ਨੇ ਨਹੀਂ ਮੁਲਾਜ਼ਮ ਅਮਸਰ ਦੇ ਨਹੀਂ ਮੁਲਾਜ਼ਮ ਬਾਹਰ ਦੇ ਡਿਸਟ੍ਰਿਕਟ ਦੇ ਨੇ ਤੇ ਇਹੋ ਜਿਹੇ ਬੰਦੇ ਦੇ ਖਿਲਾਫ ਮਾਮਲਾ ਦਰਜ ਹੋਣਾ ਚਾਹੀਦਾ ਭਾਵੇਂ ਚੈਨਲ ਹੋਵੇ ਭਾਵੇਂ ਸੋਸ਼ਲ ਮੀਡੀਆ ਹੋਵੇ ਦੇਰ ਜਾਣ ਬੁੱਕੇ ਪਾਉਂਦੇ ਨੇ ਬਾਬਰ ਕਿਆ ਉਹਨਾਂ ਨੂੰ ਜਿਨ੍ਹਾਂ ਨੇ ਮੇਰੀ ਮਨਾਈ ਉਹ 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 ਤੁਸੀਂ ਪੱਤਰਕਾਰਾਂ ਭਾਈਚਾਰੇ ਹੈਗੇ ਆ মিডিਆ ਹੈਗੇ ਤੁਸੀਂ ਆਪਣੇ ਆਪ ਵੀ ਉਸ ਬੰਦਿਆਂ ਨੂੰ ਕਰਵ ਕਰ ਦਿਓ ਉਹਨਾਂ ਨੂੰ ਕਰ ਦੇ ਕ